ਆ ਦੋਸਤੋ, ਮੈਂ Sony Gajewas, producer D X X team member. ਅੱਜ ਸਾਡੀ ਗੁੜੀਆ ਦਾ ਵਿਆਹ ਹੈਗਾ ਤੇ ਇਹ ਭਰਾ ਸਾਡਾ ਮਹਿੰਦੀ ਲਾਉਣ ਵਾਸਤੇ ਲਿਆਤਾ ਹੋਇਆ। ਇਹਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਜੇ ਤੁਹਾਨੂੰ ਮਹਿੰਦੀ ਪਸੰਦ ਆਈ ਇਹਦੀ ਲਾਈ ਹੋਈ ਤਾਂ ਅਸੀਂ ਵੀਡੀਓ 'ਚ ਨੰਬਰ ਵੀ ਸ਼ੇਅਰ ਕਰਾਂਗੇ ਤੇ ਤੁਸੀਂ ਸੰਪਰਕ ਕਰਿਓ ਤੇ ਇਹਨਾਂ ਦੇ ਕੰਮ ਦੀ ਕੁਆਲਿਟੀ ਦੱਸਿਓ।
ਨਾਲੇ ਤਾਂ ਅੱਧਾ ਮਿੱਠਾ ਮੂੰਹ ਕਰਾ ਗਿਆ, ਨਾਲੇ ਦੇਖ ਲੈ ਫਿਰ ਉਹ ਹੁਣ
ਕਿਹਦਾ ਮੂੰਹ ਕਰਾ ਕੇ ਮਿੱਠਾ?
ਗੋਲੀ ਪਾ ਗਿਆ ਇਹਦੇ
ਬਾਈ, ਕਿਵੇਂ ਦਾ ਲੱਗ ਰਿਹਾ ਤੈਨੂੰ?
ਸੋਨੀ।
ਵਧੀਆ ਲੱਗ ਰਿਹਾ ਜਿਹੜਾ ਨਾ?
ਹੂੰ।
ਜਿਹੜੀ ਉਹ ਪਰਲੇ ਪਾਸੇ ਖੜੀ ਆ, ਉਹਦੇ ਨਹੀਂ ਲਾਉਣੀ ਇਹੀ ਜੀ।
ਆ ਦੇ ਉਹ ਚਿੰਦਾ ਬਣਿਆ ਮੁੰਡਾ।
ਆਓ ਲਾਉਂਦਾ ਦੇਖ, ਉਹਨੂੰ ਪਤਾ ਕਿੰਨੀ ਮੇਰ ਆਉਂਦੀ ਆ ਇਹਦਾ ਤਾਂ ਡਾਟਾ ਦੇਖ।
ਉਂਗਲਾਂ ਦੂਜੇ ਲੋਟ ਉਹ ਕਰੋਗੇ,
ਹੂੰ ਹੂੰ।
ਪੇਸਟ ਕਰੋਗੇ, ਪੇਸਟ ਕਿ ਵੇਸਟ, ਮਹਿੰਦੀ ਵੇਸਟ ਕਰੋਗੇ? ਦੀਦੀ, ਤੈਨੂੰ ਕਹਿ ਰਹੀ ਹਾਂ, ਕਹਿ ਰਿਹਾ।
ਕਾਰ ਤੂੰ ਦੁੱਧ ਮੰਗਣੇ ਨਾ ਕੁਛ ਕਰੇ ਨਾ ਕੁਛ ਦੇਵੇ।
ਉਹ ਬੁੜੀ ਗਾਲਾਂ ਦੇ ਰਹੀ ਆ ਦੇਖੋ ਮੈਨੂੰ ਦਾਦੇ ਮੰਗਣੇ ਦੀਆਂ। ਇਹਦੇ ਦੇਖੋ ਮਾਤਾ, ਸੋਨੇ ਲਵਾਉਣੀ ਆ ਮਹਿੰਦੀ ਹੈ?
ਆ ਮੇਰੇ ਮੁੰਡੇ ਦੇ, ਮੇਰੇ ਮੁੰਡੇ ਦੇ ਲਾ ਦੋ, ਨਾਲੇ ਭਾਈ ਮੇਰੇ ਮੁੰਡੇ ਦੇ ਮਹਿੰਦੀ ਲਾ ਦੋ, ਨਾਲੇ ਭਾਈ ਮੇਰੀ ਇੱਕ ਗੁੜੀਆ ਹੋਰ ਲਵਾਊਗੀ।
ਹੂੰ ਠੀਕ ਹੈ।
ਕਈ ਦਿਨ ਰਹਿ ਗਏ, ਥੋੜੀ ਦਿਨ ਰਹਿ ਗਏ,
ਇੱਕ ਮਿੰਟ ਵੀਰੇ।
ਹੂੰ
ਉਹਦੇ ਵੀ ਲਵਾ ਲਵਾ ਦਿੰਦੇ ਭਾਈ, ਸਾਡੀ ਕੁੜੀ ਗੁੱਸੇ ਨਾ ਹੋ ਜੇ।
ਮੇਰੀ ਸਾਰੀਆਂ ਕੁੜੀਆਂ ਨੂੰ, ਮੁੰਡਿਆਂ ਨੂੰ ਰਿਕੁਐਸਟ ਹੈ ਵੀ ਜਦੋਂ ਸਿਆਲ ਦੇ ਮਹੀਨੇ ਵਿਆਹ ਹੁੰਦਾ, ਆਪਦੇ ਪੂਰੇ ਕੋਟ, ਕੋਟੀਆਂ, ਸਵਾਟਰ ਪਾ ਕੇ ਫੇਰ ਮਹਿੰਦੀ ਲਵਾਇਆ ਕਰੋ, ਕਿਉਂਕਿ ਮਹਿੰਦੀ ਠੰਡੀ ਬਹੁਤ ਹੁੰਦੀ ਹੈਗੀ।
ਕਹਿੰਦੇ ਪਾਪਾ
ਮਹਿੰਦੀ ਲਵਾਉਣ ਸਾਰ ਪਾਲਾ ਲੱਗਦਾ ਗਾ।
ਆ ਜਾ, ਆ ਜਾ ਪੁੱਤ।
ਚਲੋ ਬਾਕੀ ਲਾ ਦਾਂ ਦੋਨੇ, ਫਿਰ ਦੇਖਦੇ ਹਾਂ।
ਹੂੰ।
ਦੂਜੇ ਪਾਸੇ ਕਰੋ।
ਬਾਲੀ ਭੁੱਖ ਹੈ।
ਹੂੰ ਦਿਲ ਦੇਖਾਂ ਦੋਏ ਹੱਥਾਂ ਦੇ ਲਾਏ ਨੇ।
ਆਏ ਕਰਨਾ।
ਹਾਂ, ਠੀਕ ਆ, ਠੀਕ ਆ, ਠੀਕ।
ਨਾ, ਇੱਕ ਤੇ ਫੇਫੜੇ ਨੇ ਜੀ।
ਫੇਫੜੇ ਨੇ। ਕੁੜੀ ਸ਼ਰਮਾ ਗਈ ਇਹ ਨਹੀਂ ਲਵਾਉਂਦੀ ਲਵਾਉਂਦੀ।
ਫਿਰ ਤੁਸੀਂ ਤੁਸੀਂ ਕਿਸੇ ਦੇ ਆਏ?
ਲਵੇ ਕਰੀ ਬਈ ਇਹਨੂੰ ਹੱਥ ਨੂੰ।
ਅਸੀਂ ਤਾਂ ਆਈਆਂ ਸਾਡੇ ਵੀ ਇੰਨੀਆਂ ਕੁਈਆਂ ਪਈਆਂ ਸੀ, ਦੋ ਵਾਰ ਪਟਾਈਆਂ। ਮੈਂ ਤਾਂ ਭੈਣੇ ਉਹ ਟੈਂਕ ਦਵਾ ਤੇ ਸੀ, ਬਹੁਤ ਸਾਲ ਹੋ ਗਏ, ਸੱਤ ਅੱਠ ਸਾਲ।
ਹਾਂ, ਗੱਲ ਪੱਕੀ।
ਆਈਫੋਨ ਹੈ ਹੈਂ?
ਨਾ।
ਚੱਲ ਮੈਨੂੰ ਤਾਂ ਟੈਨਸ਼ਨ ਸੀ, ਮੈਂ ਕਿਹਦਾ ਮੰਗਣਾ ਪਊਗਾ।
ਕਾਹਦੇ ਵਾਸਤੇ?
ਫੋਟੋਆਂ ਕੱਲ੍ਹ ਨੂੰ ਕਲਿੱਕ ਨਹੀਂ ਕਰਨੀਆਂ।
ਆਹੋ।
ਹੋਰ।